ਲੋ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਆ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ ਤੇ ਅੱਜ ਦਾ ਸਾਰਾ ਦਿਨ ਕੀ ਕੀ ਕਰਦੇ ਆ ਉਹ ਤੁਹਾਨੂੰ ਵਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਕਰਨਾ ਹੈ ਕੋਰੀਅਰ। ਕੋਰੀਅਰ ਕਰਦੇ ਬਿੱਲ ਦਿੱਲੀ ਭੇਜਣਾ।
इसको लेके जाऊँ, साइन करा के जाऊँ, ये लेके जाऊँ।
ਮੈਂ ਕੋਰੀਅਰ। ਲਓ ਵੀ ਮਿੱਤਰੋ, ਬਿੱਲ ਆਪਾਂ ਕਰਤਾ ਕੋਰੀਅਰ ਤੇ ਹੁਣ ਮਿਲਦੇ ਇੱਧਰ ਫਲਾਂ ਦੀ ਦੁਕਾਨ ਲੱਗੀ ਬਾਜ਼ਾਰ ਦੇ ਵਿੱਚ ਤੇ ਚੱਲਦੇ ਹਾਂ ਹੁਣ ਆਪਾਂ ਸ਼ਾਇਦ ਪਲਾਂਟ 'ਚ ਜਾਵਾਂਗੇ ਜਾਂ ਸਮਾਨ ਲਵਾਂਗੇ ਕੁਛ ਨਾ। ਉਹਨੇ ਸਮਾਨ ਲੈ ਕੇ ਭੇਜਿਆ, ਮਿਸ ਦਾ ਆਟਾ, ਕੁਛ ਖੰਡ ਵਗੈਰਾ, ਚਾਵਲ ਵਗੈਰਾ। ਬਿਲਡਿੰਗਾਂ ਬਹੁਤ ਸੋਹਣੀਆਂ ਇੱਧਰ। ਚੱਲਦੇ ਹੁਣ ਬਈ ਮਿੱਤਰੋ, ਆ ਜਾਓ। ਓਕੇ ਭਾਜੀ ਲੱਗਾ ਫੋਨ ਤੇ। ਪਹਾੜ ਕਿੱਡੇ ਹਰੇ ਭਰੇ ਲੱਗਦੇ ਜਦੋਂ ਆਏ ਹਨਾ ਅਸੀਂ ਇੱਥੇ, ਜਿੱਦਣ ਆਣ ਕੇ ਕਰੇਨਾਂ ਖਿਲਾਰੀਆਂ ਇੱਕਦਮ ਸੁੱਕੇ। ਐ ਮੇਰੇ ਹਿਸਾਬ ਨਾਲ ਦੂਜਾ ਮਹੀਨਾ ਜਾਣ ਦਿਆ ਆਪਾਂ ਨੂੰ ਇੱਥੇ ਆਇਆ। ਆਇਆ ਬੰਨੇ ਪੈਂਚਰ ਹੋ ਗਿਆ ਐਕਸਲ ਦਾ ਟਾਇਰ ਤੇ ਭਲਵਾਨ ਜੀ ਲੱਗੇ। क्या कहना चाहते हैं? क्या हुआ?
लंगोट खराब।
हाँ, बॉडी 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 खूब दिखा रहे हो, बॉडी बॉडी खूब दिखा रहे हो।
लंगोट। ये बड़े टायर का है यार, बड़े टायर का है। क्या? देखो और है क्या?
ये ये छोटे टायर वाला है नहीं, इससे वाला बड़ा वाला नहीं है। ये कौन सा टायर खोला आपने? वही तो है सात सौ बीस वाला।
ये बड़ा बड़ा का हाँ, आ जाओ।
तो बीस ये वाला ही तो है, बीस वाला तो खोला मैंने।
फोटो खींचो फोटो। इधर आ गया टायर पंचर लाने वाला। क्या हाल चाल है भैया? कितना पंचर हुआ? एक ਸਿਸਟਮ ਬਣਾਇਆ ਅਗਲੇ ਨੇ ਗੱਡੀ ਦੇ ਵਿੱਚ ਹੀ। ਲਓ ਵੀ ਮਿੱਤਰੋ, ਕਰੇਨ ਚਾਲੂ ਕਰਦੇ ਹਟੇ ਆ ਉਹਦੇ। ਕਰੇਨ ਚਾਲੂ, ਡੀਜ਼ਲ ਨਹੀਂ ਚੁੱਕਣ ਦੀ। ਇੱਕ ਇਹ ਮਿਸਤਰੀ, ਇੱਕ ਉਹ ਮਿਸਤਰੀ, ਇੱਕ ਪਰਲੇ ਬੰਨੇ ਖਲੋਤਾ, ਉਹ ਵੀ ਵਿਖਾਈ, ਮੂੰਹ ਦਿਖਾ ਓਏ।
ਉਹ ਹੈਵੀ ਡਿਊਟੀ ਮਿਸਤਰੀ।
ਇਹ ਹੈਵੀ ਡਿਊਟੀ ਮਿਸਤਰੀ ਤੇ ਇਹ ਬਹੁਤ ਤਕੜਾ ਮਿਸਤਰੀ ਹੈ, ਡੀਜ਼ਲ ਪਾਉਂਦਾ ਆ ਡੀਜ਼ਲ ਨਾਲ ਬਾਂਹ ਲਬੇੜੀ ਨੇ ਸਾਰੇ।
ਕੰਮ ਵਧੀਆ।
ਬਹੁਤ ਕੰਮ ਕਰਦਾ ਬੰਦਾ। ਗੋਰਾ ਹੋ ਗਿਆ ਥੋੜਾ ਜਿਹਾ, ਦੋ ਦਿਨ ਫ੍ਰੀ ਰਹਿ ਗਏ, ਕਾਲਾ ਹੋ ਜਾਣਾ ਫੇਰ ਇਹਨੇ।
ਰਾਤੀ ਧੁੱਪ ਬੜੀ ਲੱਗਣੀ, ਰਾਤੀ ਧੁੱਪ ਬੜੀ ਲੱਗਣੀ, ਗਾਡਰ ਕੱਢਣੇ।
ਇੱਧਰੋਂ ਪਾਣੀ ਜਾਂਦਾ ਥੱਲੇ ਆ ਬਹੁਤ। ਰਾਤੀ ਧੁੱਪ ਲੱਗਣੀ ਆ, ਰਾਤ ਨੂੰ ਆਈ ਗਾਡਰ ਕੱਢਣੇ ਨੇ ਚਾਰ।
ਹੂੰ।
ਓਕੇ, ਉੱਥੇ ਰੱਖਣੇ ਜਿੱਥੇ ਕਰੇਨਾਂ ਲੱਗੀਆਂ ਨੇ, ਉੱਥੇ ਸਹੀ ਹੈ।
ਮਾਮ ਇਨਸਾਨ ਉਹ ਉੱਥੇ ਸਹੀ ਹੈ ਲੱਗ ਨਜ਼ਾਰੇ ਮਿੰਟ ਚ।
ਚੁੱਕ ਚੁੱਕ ਰੱਖ ਬਸ।
ਮੈਂ ਕਿਹਾ ਜਿੱਦਾਂ ਕਿੱਦਾਂ ਹਾਂ, ਨਜ਼ਾਰੇ ਆਨੰਦ।
ਹੋਰ ਸੁਣਾ ਫਿਰ ਕੋਈ ਗੱਲਬਾਤ? ਆਨੰਦ ਆ ਪੂਰੇ। ਕੀ ਕਹਿਣਾ ਚਾਹਣਾ ਤੂੰ ਯੂਥ ਨੂੰ, ਆਉਣ ਵਾਲੀ ਯੂਥ ਨੂੰ ਕੀ ਕਹਿਣਾ ਚਾਹੋ?
ਜੂਸ ਜੂਸ ਨੂੰ ਜੂਸ ਨੂੰ ਕੁਛ ਨਹੀਂ ਕਹਿਣਾ ਚਾਹੁੰਦਾ।
ਹਾਂ ਹਾਂ,
ਨਸ਼ੇ ਛੱਡੋ, ਕੋਹੜ ਕੱਢੋ।
ਇਹ ਤੇ ਇਹ ਮੁੰਡਾ ਪਹਿਲਾਂ ਮੋਨਾ ਸੀ ਤੇ ਹੁਣ ਇਹਨੇ ਵਾਲ ਰੱਖ ਲਏ, ਸੋਹਣਾ ਸੂਰਤ ਸੋਹਣਾ ਲੱਗਦਾ ਦਾੜੀ ਨੂੰ।
ਆ ਵੀਰ ਜੀ ਦੀ ਮਿਹਰਬਾਨੀ ਹੈ ਕਰ।
ਅਹ ਮੇਰੀ ਮਿਹਰਬਾਨੀ ਕੀਤੀ, ਰੱਬ ਦੀ ਮਿਹਰਬਾਨੀ ਹੈਗੀ ਆ।
ਤੇ ਦੂਜੀ ਗੱਲ, ਇੱਕ ਰੁੱਖ ਸੌ ਸੁੱਖ।
ਹੂੰ
ਹੁਣ ਵੇਖੋ ਇੱਥੇ ਕਿੰਨੇ ਰੁੱਖ ਲੱਗੇ ਤੇ ਇੱਥੇ ਮੀਂਹ ਪੈਂਦਾ ਨਾ ਪਲਟ ਪਲਟ ਕੇ, ਜਿੱਦਾਂ ਪੈਟਰੋਲ ਪੰਪ ਦੇ ਨੰਬਰ ਆਉਂਦਾ।
ਆਹ ਪਹਾੜਾਂ ਦਾ। ਨਹੀਂ, ਮੇਰੇ ਗੱਲ ਸੁਣ, ਇਹ ਮੇਰੇ ਵੱਲ ਵੇਖ ਕੇ ਦੋ ਤਿੰਨਾਂ ਬੰਦਿਆਂ ਨੇ ਵਾਲ ਰੱਖੇ, ਇੱਕ ਤੂੰ, ਇੱਕ ਢਿੱਲੋਂ। ਢਿੱਲੋਂ ਨੂੰ ਤਾਂ ਮੈਂ ਪਰਨਾ ਵੀ ਸਿਖਾਇਆ ਹੁਣ।
ਹਮ, ਨਹੀਂ ਮੈਨੂੰ ਮੈਂ ਜਦੋਂ ਪਰਨਾ ਬੰਨਣ ਲੱਗਾ ਨਵਾਂ ਨਵਾਂ, ਉਦੋਂ ਮੈਨੂੰ ਉਹਦੇ ਲੈ ਕੇ ਮੈਂ ਆਇਆ ਜਾ ਮੈਂ
ਹਰਮਨ।
ਓਏ।
ਉਹ ਵੀ ਮਤਰੋ, ਇਹ ਕੱਢਣੇ ਆਪਾਂ ਚਾਰ ਗਾਡਰ ਦੇ। ਆਪਣੀ ਕਰੇਨ ਖਲੋਤੀ, ਬ੍ਰੇਕ ਡਾਊਨ ਹੋਈ। ਦੇਖਦੇ ਹਾਂ ਕੀ ਸਮਾਚਾਰ ਹੈ, ਜੇ ਚਾਲੂ ਹੁੰਦੀ ਕਿ ਨਾ। ਆ ਮਿਸਤਰੀ, क्या हुआ?
दरवाजा निकल गया है यार।
दरवाजा कहाँ से निकला है? नीचे से?
ਸਾਰੇ ਸਾਰੇ ਕੱਢ ਕੇ ਬੈਠੇ ਦੋਵੇਂ ਜਣੇ।
कैसे निकाला रे?
ਇਹਨਾਂ ਤਾਂ
ਉਸਤਾਦ ਹੋਣਾ ਨਿਕਾਲਾ, ਉਸਤਾਦ ਹੋਣਾ ਕੱਢਿਆ।
ਇਹਨਾਂ ਦੇ ਚੋਰ ਬੈਂਕ ਵਾਲੇ ਵੀ ਨਹੀਂ ਤਾਲਾ ਜ਼ੋਰ।
ਚੁੱਕ ਕੇ ਨਹੀਂ ਪੈਂਦਾ ਹੁਣ।
ਉੱਤੇ ਲੱਗਿਆ ਮਹਾ ਪਾਇਆ।
ਥੱਲਿਓਂ ਪਹਿਲਾਂ ਪਾਉਣਾ ਸੀ ਨਾ।
ਹੂੰ, ਉਹੀ ਵੀ ਕਰਕੇ ਵੇਖ ਲਿਆ ਵਾ, ਉੱਤੋਂ ਵੜ ਜਾਂਦਾ ਫਿਰ।
ਨਹੀਂ ਨਹੀਂ, ਉੱਤੋਂ ਕੱਢੋ ਪਹਿਲਾਂ।
ਸਾਰਾ ਹੀ ਕੱਢ।
ਇੱਥੇ ਨਜ਼ਾਰਾ ਆਉਂਦਾ ਪੂਰਾ ਗੱਡੀ ਚਲਾਉਣ, ਚੁੱਕਾਂ ਹੀ ਵੜਦੀ ਜਾਂਦੀ। ਇਹ ਬਣੇ ਸਮੁੰਦਰ ਹੈਗਾ।
ਹਾਂ
ਇਹ ਅੱਗੇ ਵਿੱਚ ਗੱਡੀਆਂ ਜਾਂਦੀਆਂ ਹੁੰਦੀਆਂ ਨਾ ਵੀ, ਇਦਾਂ ਦਾ ਸਵਾਦ ਆਉਂਦਾ। ਕੋਈ ਅੱਗੇ ਕੋਈ ਪਿੱਛੇ।
ਠੀਕ ਗੱਲ ਵਧੀਆ। ਹਾਂ,
ਕੀ ਟੱਲੀ ਖੜਕਾਈ ਇਹਨੇ
ਚਾਰ ਸੌ ਮੀਟਰ ਥੱਲੇ ਤੇ ਜਾਣਾ ਉਹ ਬੰਨੇ ਬੰਦੇ ਸ਼ੋਅ ਕਰਦਾ ਹੋ ਗਏ ਨੇ, ਤਿੰਨ ਸੌ ਮੀਟਰ ਰਹਿ ਗਿਆ।
ਥੱਲੇ ਹੈ ਨਾ।
ਥੱਲੇ ਆਉਂਦੀ ਹੈ।
ਅੱਛਾ, ਇੱਥੋਂ।
ਹਾਂ, ਵੇਖ ਕੇ ਆਓ ਥੱਲੇ ਦੀ ਕਰੀ। ਚਲੋ ਮੈਂ ਬਾਅਦ ਚ ਲਾਉਣਾ, ਇੱਕ ਮਿੰਟ ਜਵਾਬ ਦੇ। ਆਹੋ, ਉਦਾਂ ਮੈਂ ਦੱਸਦਾ ਭਾਵੇਂ ਲੈ ਕੇ ਮੈਂ ਲੋਕੀ ਦਾ ਫੋਨ ਆਇਆ, ਦੱਸਦਾ।
ਮਿੱਤਰੋ, ਆਪਣਾ ਡੀ ਟੀ ਵਾਲਿਆਂ ਦੇ ਆਇਆ ਸੀ ਪਾਰਸਲ ਤੇ ਆਪਾਂ ਲੈਣ ਆਏ ਆ, ਦੇਖਦੇ ਆ ਤੇ ਪਾਰਸਲ ਹੀ ਪਾਰਸਲ ਪਏ ਆ। ਹਾਂ ਲੋ ਵੀ ਮਿੱਤਰੋ, ਪਾਰਸਲ ਲੈ ਕੇ ਆਪਾਂ ਆ ਗਏ ਆ ਤੇ ਹੁਣ ਗੱਡੀਆਂ ਵੇਖਣ ਵਾਲੀਆਂ।
ਇੱਧਰ ਵੇਖ ਕੇ ਤੂੰ
ਹੁਣ ਆ ਗੇਮਾਂ ਵਾਲਾ ਸਾਹ, ਗੱਡੀ ਤੇ ਗੱਡੀ। ਆਪਾਂ ਅਗਲੇ ਪੁਲ ਤੋਂ ਮੁੜਨਾ ਨਾ।
ਆ ਬਸ ਅੱਗੇ ਵਾਲਾ ਕੱਟ ਹੀ ਆ, ਉਹ ਆ ਗਿਆ ਜੇ ਐਨ ਪੀ ਟੀ ਵਾਲਾ ਆ ਗਿਆ ਆਉਣਾ, ਇਹਦੇ ਅਗਲੇ ਬੰਨੇ ਇੱਕ ਹੋਰ ਬੋਰਡ ਆਉਣਾ ਹੈ।
ਹੂੰ ਆਹੋ, ਉਹ ਬੋਰਡ ਤੋਂ ਮੁੜਨਾ ਆਪਾਂ।
ਹਾਂ, ਪੂਰਾ ਪ੍ਰੋਪਰ ਐਡਰੈਸ ਮਿਲ ਜੇ ਨਾ ਤੇ ਬੰਦਾ ਆ ਜਾਂਦਾ।
ਹੂੰ ਆਹ ਆਪਾਂ ਭਰਿਆ ਸੀ, ਸਹੀ ਨਿਕਲੇ। ਪਹਿਲਾਂ ਉੱਥੋਂ ਵੀ ਪੰਜਾਹ ਕਿਲੋਮੀਟਰ ਦੱਸਣ ਦਿਆ।
ਉਹ ਆ ਉਹ ਪਲਾਂਟ ਤੋਂ ਦੱਸਦਾ ਸੀ ਨਾ, ਤੇ ਪਲਾਂਟ ਤੋਂ ਆਪਾਂ ਨੂੰ ਵੜ ਵੜ ਬਥੇਰੇ ਘੁੰਮ ਘੁਮਾ ਕੇ ਰਸਤੇ ਦੱਸ ਦਿੰਦੇ ਆ, ਉਧਰੋਂ ਇੰਨਾ ਦੱਸਦਾ ਹੁੰਦਾ।
ਹਾਂ ਹੂੰ ਹੂੰ ਹੁਣ ਉਹ ਪੁਲ ਤੋਂ ਆਉਣਾ ਵਾ।
ਆਹ ਬਾ ਵੇਖ ਕੇ ਪਈ ਵਾਲੇ ਪਈ ਜਾ,
ਸਹੀ ਸਹੀ ਉਧਰ ਕਰੀ। ਮੋਟਰਸਾਈਕਲ ਵਾਲੇ ਬਹੁਤੇ ਭਜਾਉਂਦੇ।
ਉਹੀ ਨਾ ਵੇਖ ਕੇ ਸਾਰਾ ਅਗਲਾ ਵੇਖ ਕੇ ਫਿਰ
ਦੇਖ ਲਓ ਮਿੱਤਰੋ, ਕਹਿੰਦੇ ਹੁੰਦੇ ਆ ਨਾ ਕਿ ਸੂਲਾਂ ਤੇ ਨੀਂਦ ਵਧੀਆ ਆਉਂਦੀ ਆ, ਤੇ ਬਿਸਤਰਿਆਂ ਤੇ ਕਈ ਇਹੋ ਜਿਹੇ ਆ ਕਿ ਪਰਸ ਨੀਂਦ ਦੀਆਂ ਗੋਲੀਆਂ ਖਾ ਕੇ ਲੰਮੇ ਪੈਂਦੇ ਨੇ।
ਹਾਂਜੀ,
ਤੇ ਦੇਖ ਲਾ ਉਹ ਬੰਦੇ ਆ ਤੇ ਏਸੀ ਤੋਂ ਬਗੈਰ ਸੁੱਤੇ ਆ ਉਹ, ਤੇ ਪੱਖੇ ਤੋਂ ਵੀ ਬਗੈਰ, ਤੇ ਕੰਮ ਇੱਥੇ ਹੀ ਕਰਦੇ ਆ ਤੇ ਇੱਥੇ ਹੀ ਵਿਚਾਰੇ ਸੌਂ ਜਾਂਦੇ ਆ।
ਸਹੀ ਗੱਲ ਹੈ। ਏਸੀ ਤੋਂ ਬਗੈਰ ਸੁੱਤੇ ਆ ਤੇ ਆ ਪੱਖੇ ਤੋਂ ਵੀ ਨਾ ਲਾਈਟ ਆ,
ਕਿਉਂ ਜ਼ਿੰਦਗੀ ਇਹਨਾਂ ਦੀ ਵੀ ਰੱਬ ਨੇ ਬਖਸ਼ੀ ਹੈ ਤੇ ਰੱਬ ਇਹਨਾਂ ਨੂੰ ਖਾਣ ਨੂੰ ਵੀ ਦੇਣ ਦਿਆ।
ਕੋਈ ਗੱਦਾ ਨੀ, ਕੋਈ ਬਿਸਤਰਾ।
ਦੇ ਲਓ, ਇਹ ਨਹੀਂ ਹੈਗਾ ਕਿ ਜਿਹੜਾ ਅਮੀਰ ਆ, ਜਿਹੜਾ ਬਿਸਤਰਿਆਂ ਤੇ ਏਸੀਆਂ 'ਚ ਪੈਂਦਾ, ਉਹਨਾਂ ਨੂੰ ਖਾਣ ਨੂੰ ਦਿੰਦਾ।
ਸਹੀ ਗੱਲ ਹੈ।
ਰੱਬ ਇਹਨਾਂ ਨੂੰ ਵੀ ਖਾਣ ਨੂੰ ਦੇਣ ਦਿਆ। ਕਿ ਤਰਸੀ ਆ
ਜਹਾਂ ਜਾਣਾ ਵਹਾਂ ਹੀ ਖਾਣਾ।
ਤਾਂ ਖਾਣਾ। ਬਾਕੀ ਦੇਖੋ ਮਿੱਤਰੋ, ਪੁਲ ਪੂਰੀਆਂ ਚਮਕਾਂ ਮਾਰਦਾ। ਇਹ ਪੁਲ ਤੇ ਆਪਾਂ ਦੋ ਵਾਰੀ ਜਾ ਆਏ ਆ। ਸੌ ਤੇ ਗੱਡੀ ਜਾਂਦੀ ਆ, ਮਜ਼ਾ ਹੀ ਵੱਖਰਾ, ਪਰ ਸਾਡੀ ਜਾਂਦੀ ਅੱਸੀ ਤੇ।
ਮੈਂ ਇੱਕ ਵਾਰੀ ਮੈਂ ਇੱਕ ਵਾਰੀ
ਤੇ ਇੱਧਰ ਆਪਣਾ ਪਲਾਂਟ ਆ ਤੇ ਆਪਾਂ ਕੀ ਲੈ ਕੇ ਆਏ ਆ? ਕੋਲਡ ਡਰਿੰਕ ਪੀਣ ਨੂੰ ਜੀ ਕੀਤਾ ਨੇ, ਨਾਲ ਤੂਤੀ ਲੈ ਕੇ ਆਏ, ਨਾਲ ਕੋਲਡ ਡਰਿੰਕ ਲੈ ਕੇ ਆਏ ਨੇ।
ਤੂੰ ਤੇ ਤੂੰ ਤੇ
ਪੀਵਾਂਗੇ ਹੁਣ, ਦਿਲ ਜਿਹਾ ਕੀਤਾ ਠੰਡਾ ਪੀ।
ਮੰਮੀ ਆਂਦਾ ਆਂਦਾ ਮੰਮੀ ਮੰਮੀ ਤੂੰ ਤੇ ਲਿਆਂਦੇ, ਆਂਦਾ ਤੂੰ ਤੇ ਲਿਆ ਤੇ ਦਵਾਂ, ਖਾਣ ਦੀ ਤੇ ਅਕਲ ਨਹੀਂ।
ਹੂੰ <laughs> ਤੇ ਰੱਬ ਉਹਨਾਂ ਨੂੰ ਲੰਬੀ ਉਮਰ ਕਰੇ ਜਿਹੜੇ ਆ ਵੇਲਾ ਇਦਾਂ ਹੀ ਬੈਠੇ ਰਹਿੰਦੇ ਆ।
ਆਹੋ, ਸਿਕਿਉਰਿਟੀ ਗਾਰਡ ਦੀ ਡਿਊਟੀ ਵੀ ਬਹੁਤ ਹਾਰਡ ਆ।
ਹੁਣ ਸਿਕਿਉਰਿਟੀ ਗਾਰਡ ਦੀ ਡਿਊਟੀ ਵੀ ਹਾਰਡ ਹੀ ਮਾਰਾਂ, ਇੱਥੇ ਨੂੰ ਕੋਈ ਮਾਰ ਜੇ, ਕੋਈ ਕੁੱਟ ਜੇ, ਥੋੜੇ ਥੋੜੇ ਥੋੜੀ ਥੋੜੀ ਚੀਜ਼ ਬਦਲੇ ਤੇ ਬੰਦੇ ਹੱਥਾਂ 'ਚੋਂ ਖੋਹਦੇ ਫਿਰਦੇ ਆ।
ਵਿਚਾਰਿਆਂ ਤਨਖਾਹ ਦੇ ਵਿਚਾਰਿਆਂ ਦੀ ਨੌ ਦਸ ਹਜ਼ਾਰ ਸਾਈ।
ਹੈਂ, ਆਹੋ, ਤੇ ਵੇਲਾ ਇੰਨੇ 'ਚ ਬੰਦਾ ਸਾਰਾ ਦਿਨ ਰਾਤ ਡਿਊਟੀ ਕਰਦਾ ਰਹਿੰਦਾ।
ਵਿਹਲਾ ਲੋਕੀ ਤੇ ਉਹ ਵੀ ਨੀ ਰੱਜਦੇ ਜਿਹਨਾਂ ਦੀ ਲੱਖ ਲੱਖ ਤਨਖਾਹ ਵਾ, ਤੇ ਇਹਦੇ ਵਿਚਾਰੇ ਦੀ ਨੌ ਹਜ਼ਾਰ ਤਨਖਾਹ ਤੇ ਕੁੜੀ ਦਿਨ ਰਾਤ ਮਰਨ ਡਿਆ।
ਆ ਉਹਨਾਂ ਦਾ ਵੀ ਢਿੱਡ ਨਹੀਂ ਭਰਦਾ। ਉਹ ਵੀ ਉੱਤੋਂ ਕਈ ਬੰਦੇ ਇਹੋ ਜਿਹੇ ਆ ਵੀ ਜਿਹੜੇ ਤਨਖਾਹ ਲੈ ਕੇ ਨਾ ਇੰਨੀ ਤੇ ਫਿਰ ਵੀ ਗਾੜੀ ਠੱਗੀਆਂ ਮਾਰਦੇ ਫਿਰਦੇ ਆ।
ਆਪਾਂ ਮਹਾਰਾਜ ਗਾੜੀ ਇਹੋ ਅਰਦਾਸ ਕਰਦੇ ਬਾਬਾ ਦੀਪ ਸਿੰਘ ਕਰਕੇ, ਬਾਬਾ ਆਪਣੀ ਜਿੰਨੀ ਵੀ ਤਨਖਾਹ ਨਾ ਨਜ਼ਾਰੇ ਲੈਣੇ ਆ।
ਜਿੰਨਾ ਦਿੱਤਾ ਰੱਬ ਨੇ, ਉਹ ਸਿੱਧੂ ਮੂਸੇ ਵਾਲਾ ਸੱਚਾ ਹੀ ਹੈਗਾ, ਜਿਤਨਾ ਦਿੱਤਾ ਮਾਲਕ ਨੇ ਸੈਂਦੀ ਸਫਾਈ।
ਠੀਕ ਹੈ ਨਾ, ਹੱਥ ਪੈਰ ਸਲਾਮਤ ਆ ਤੇ ਬਚਾ ਲਾਂਗੇ।
और गार्ड साहब, क्या हाल चाल है? एकदम बढ़िया। ब्लॉग आएगा हमारा यूट्यूब पे, ये हमारा ब्लॉग बन रहा है, यूट्यूब पे आएगा। हाँ, इसलिए हम उधर से बोल रहे थे, देख लो आप अकेले बैठे हो, क्या है, थोड़ी चोरी बदले ना बंदा मार के चले जाते हैं। आप तो इतनी राखी बैठे हो, क्या है, हार्ड ड्यूटी। हमारा भी इधर ही काम है, पता ही होगा शायद, करेन वाले हम।
ਕਰੇਨ ਕਾ। ਹਾਂ।
हाँ,
ਬਸ ਫਿਰ
ਅੱਟੇ ਭੁੰਡ ਦੇ ਇਸ਼ਾਰੇ ਵੇਖੋ।
ਬਾਹਰ
ਐ ਮੁੰਡਾ ਕਹਿੰਦੇ ਗਾਡਰ ਰਖਾਉਣ ਦਿਆ ਐ,
ਚਲੋ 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 ਚਲੋ।
ਮੁੰਡਾ ਕਹਿੰਦੇ ਗਾਡਰ ਰਖਾਉਂਦਾ ਗਾਡਰ। ਮੀਂਹ ਵਰਦੇ ਚ ਰੱਖਣ ਦਾ ਗਾਡਰ ਬਾਹਰ ਕੱਢ ਕੇ। ਉਧਰ ਦੇਖੀ ਬਸ। ਲੋ ਵੀ ਮਿੱਤਰੋ, ਦੂਜਾ ਗਾਡਰ ਕੱਢ ਲਿਆ ਤੇ ਪਹਿਲਾ ਗਾਡਰ ਮੁੰਡਿਆਂ ਨੇ ਕੱਢ ਲਿਆ ਸੀ ਆਪਣੇ ਆਪ ਤੋਂ ਪਹਿਲਾਂ। ਦੂਜਾ ਗਾਡਰ ਚੁੱਕ ਲਿਆ। ਪਰਸ਼ੂ ਆਪਣਾ ਬੈਠਾ ਬਾਂਦਰ, ਪਰਸ਼ੂ ਪਰਸ਼ੋਤਮ। ਤੇ ਆਪਾਂ ਫੜੀ ਹੱਥ ਛਤੜੀ। ਮੀਂਹ ਪਤਾ ਨਹੀਂ ਕਦੋਂ ਆਉਂਦਾ ਬਣਾ, ਕੋਈ ਪਤਾ ਨਹੀਂ, ਕੋਈ ਕੋਈ ਨੋ ਪਤਾ ਨਹੀਂ ਕਦ ਮੀਂਹ ਆਣਾ ਸ਼ੁਰੂ ਹੋ ਜਾਏਗਾ। ਚਲੋ ਵੀ ਮਿਲਦੇ ਆ ਅੱਗੇ ਤੁਹਾਨੂੰ।